ਵਰਨਾ ਜੀ ਮਨਜੀਤ ਸਿੰਘ ਸਰਪੰਚ ਪਿੰਡ ਸਤਵਗੜ੍ਹ ਤੋਂ ਅੱਜ ਲੰਗਰ ਲਗਾਇਆ ਯਾਰ ਿਆ ਕੀ ਕਹਿਣਾ ਚਾਹੁੰਦੇ ਹਾਂ ਜੀ ਦੇਖੋ ਜੀ ਜਿਹੜਾ ਇਹ ਲੰਗਰ ਹੈ ਇਹਨਾਂ ਦਿਨਾਂ ਦੇ ਵਿੱਚੋਂ ਤੁਲਸੀ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਤੇ ਪਾਸ਼ਾ ਜੀ ਜੋ ਕਿ ਆਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡ ਕੇ ਇਸ ਇਲਾਕੇ ਦੇ ਵਿੱਚੋਂ ਹੁੰਦੇ ਹੋਏ ਚਮਕੌਰ ਸਾਹਿਬੇ ਕੇ ਪਹੁੰਚੇ ਜਿੱਥੇ ਉਹਨਾਂ ਨੇ ਚਮਕੌਰ ਦੀ ਗੜੀ ਦੇ ਵਿੱਚ ਜੰਗ ਲੜੀ ਉਹਦੇ ਵਿੱਚ ਦੋ ਵੱਡੇ ਸਹਿਬਜ਼ਾ ਦੇ ਬਾਬਾ ਜੀ ਸਿੰਘ ਤੇ ਬਾਬਾ ਜੁਹਾਰ ਸਿੰਘ ਉਹਨਾਂ ਨੇ ਸ਼ਹੀਦੀਆਂ ਦੇ ਜਾਨ ਪੀਤੇ ਤੇ ਜਿਨ੍ਹਾਂ ਦੇ ਨਾਲ ਹੋਰ ਜਿਹੜੇ ਸਿੰਘ ਸਨ ਜਿਹੜੇ ਉਹਨਾਂ ਦੇ ਬਹੁਤ ਹੀ ਪਿਆਰ ਸਤਿਕਾਰ ਵਾਲੇ ਸਿੰਘ ਸਨ ਉਹਨਾਂ ਨੇ ਵੀ ਸ਼ਹੀਦੀਆਂ ਦੇ ਜਾਨ ਪੀਤੇ ਸੋ ਉਸ ਤੋਂ ਬਾਅਦ ਵਿੱਚ ਇਹ ਜੋ ਫਤਿਹਗੜ੍ਹ ਸਾਹਿਬ ਦੇ ਵਿੱਚ ਸਰਹੰਦ ਦੇ ਵਿੱਚ ਛੋਡੇ ਸਾਹਿਬ ਜਾਦੇ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਮਾਤਾ ਗੁਜਰਕੌਰ ਉਹਨਾਂ ਨੇ ਸ਼ਹੀਦੀਆਂ ਦੇ ਜਾਨ ਪੀਤੇ ਸੋ ਇਹ ਜਿਹੜੇ ਦਿਨ ਨੇ ਇਹ ਸਭਾ ਦੇ ਦਿਨ ਚੱਲ ਰਹੇ ਨੇ ਇਸ ਕਰਕੇ ਜੋ ਨਗਰਾਂ ਦੇ ਵਿੱਚੋਂ ਸੰਗਤ ਆਉਂਦੀ ਹੈ ਦੂਰ ਦਰਾਡੇ ਤੋਂ ਇਹ ਰੂਟ ਤੇ ਸੰਗਤ ਜਾਂਦੀ ਹੈ ਇਸ ਕਰਕੇ ਲੋਕੇ ਨਗਰ ਸ਼ਤਾਬਗੜ ਦੇ ਸਮੂਹੀ ਨੌਜਵਾਨਾਂ ਦੇ ਵੱਲੋਂ ਨਗਰਵਾਸੀ ਸੰਗਤਾਂ ਦੇ ਇਲਾਕੇ ਨਿਵਾਸੀ ਸੰਗਤਾਂ ਦੇ ਸਹਿਯੋਗ ਅਤੇ ਪਿੰਡ ਦੀ ಗ್ರಾಮ ਪੰਚਾਇਤ ਦੇ ਸਹਿਯੋਗ ਸਦਕਾ ਸਭਨਾਂ ਨੇ ਰਲ ਮਿਲ ਕਰਕੇ ਜਿਹੜਾ ਇੱਕ ਚੰਗਾ ਉਦਮ ਉਪਰਾਲਾ ਕੀਤਾ ਹੈ ਨੌਜਵਾਨ ਵੀਰਾਂ ਨੇ ਸਮੂਹ ਨਗਰਵਾਸੀ ਸੰਗਤਾਂ ਨੇ ਅਸੀਂ ਜਿਹੜਾ ਇਹ ਫਸਟ ਟਾਈਮ ਦੇ ਵਿੱਚ ਇਹ ਨਗਰ ਇਸ ਜਗ੍ਹਾ ਦੇ ਉੱਤੇ ਲਗਾਇਆ ਹੈ ਕਿਉਂਕਿ ਜਿਹੜਾ ਇਹ ਇਹ ਤਾਂ ਆਪਣੇ ਲੰਗਰ ਸੀਗਾ ਇਹ ਪਹਿਲਾਂ ਪਿੰਡ ਚੱਲਦਾ ਲਾਂਦੇ ਸੀਗੇ ਅਸੀਂ ਤੇ ਇਸ ਵਾਰ ਅਸੀਂ ਸਾਰਿਆਂ ਨੇ ਫੈਸਲਾ ਕਰ ਕਰਕੇ ਤੇ ਜਿਹੜਾ ਇਹ ਲੰਗਰ ਹੈ ਅਸੀਂ ਇਸ ਜਗ੍ਹਾ ਦੇ ਉੱਤੇ ਲਾਣਾ ਕੀਤਾ ਹੈ ਜਿਹੜੀਆਂ ਸੰਗਤਾਂ ਇੱਥੋਂ ਜਾਂਦੀਆਂ ਨੇ ਜੋ ਕਿ ਲੰਗਰ ਛੱਕੇ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਤੇ ਧੰਨਵਾਦ ਕਰਨਾ ਤੇ ਇਸ ਦੇ ਕਰਕੇ ਜਿਹੜਾ ਅਸੀਂ ਜਿਹੜਾ ਅਸੀਂ ਇਹ ਆਪਣੇ ਲੰਗਰ ਹੈ ਇੱਥੇ ਲਾਇਆ ਹੈ ਤੇ ਜਿਹੜੀਆਂ ਸੰਗਤਾਂ ਨੇ ਇਸ ਰੋਡ ਤੋਂ ਫਤੇਗੜ ਸਾਹਿਬ ਵਿਖੇ ਜਾਂਦੀਆਂ ਨੇ ਤੇ ਉਹਨਾਂ ਦੇ ਵਾਸਤੇ ਜਿਹੜਾ ਅਸੀਂ ਇਹ ਲੰਗਰ ਲਗਾਣਾ ਕੀਤਾ ਹੈ ਤੇ ਲੰਗਰ ਸਮੂਹੀ ਨਗਰਵਾਸੀ ਸੰਗਤਾ ਦੇ ਸਹਿਯੋਗ ਨੌਜਵਾਨ ਵੀਰਾਂ ਦੇ ਉਦਮਪ੍ਰਾਲੇ ਗ੍ਰਾਮ ਪੰਚਾਇਤ ਦੇ ਵੱਲੋਂ ਇਹ ਲੰਗਰ ਆਪਾਂ ਨੇ ਲਗਾਣਾ ਕੀਤਾ ਹੈ ਜੀ ਤੇ ਇਹਦੇ ਵਿੱਚ ਸਮੂਹੀ ਨਗਰਵਾਸੀ ਸੰਗਤਾ ਨੇ ਵੱਡਾ ਸਹਿਯੋਗ ਦਿੱਤਾ ਹੈ ਇਲਾਕਾ ਨਿਵਾਸੀ ਸੰਗਤਾ ਨੇ ਵੱਡਾ ਸਹਿਯੋਗ ਦਿੱਤਾ ਹੈ ਦਸਾਂ ਨੋਹਾਂ ਦੇ ਕਿਰਤ ਕਮਾਈ ਦੇ ਵਿੱਚੋਂ ਕਿਸੇ ਨੇ 10000 ਕਿਸੇ ਨੇ 5000 ਕਿਸੇ ਨੇ 2100 1100 500 100 200 ਇਤਨੇ ਵੀ ਦਸਾਂ ਨੋਹਾ ਦੀ ਕਿਰਤ ਕਮਾਈ ਦੇ ਵਿੱਚੋਂ ਇੱਥੇ ਸ਼ਰਧਾ ਪਾਣੀ ਕੀਤੀ ਹੈ ਅਤੇ ਜੜੀਆਂ ਵੀ ਸੰਗਤਾਂ ਇੱਥੋਂ ਲੰਘਦੀਆਂ ਨੇ ਉਹ ਵੀ ਉਸ ਕਾਲਪੁਰਖ ਵਾਹਿਗੁਰੂ ਪਰਮਾਤਮਾ ਦੀਆਂ ਬਖਸ਼ੀਆਂ ਹੋਈਆਂ ਕਿਰਤ ਕਮਾਈਆਂ ਦੇ ਵਿੱਚੋਂ ਇੱਥੇ ਆਪਣਾ ਦਸਬੰਦ ਕੱਢ ਕੇ ਜਾਂਦੀਆਂ ਨੇ ਅਤੇ ਸਮੂਹੀ ਨਗਰਵਾਸੀ ਸੰਗਤਾਂ ਦਾ ਸਾਡੇ ਹੀ ਨੌਜਵਾਨ ਵੀਰਾਂ ਦਾ ਤੇ ਸਭਨਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਨਾਲ ਜਿਵੇਂ ਕਿ ਸਾਬਕਾ ਸਰਪੰਚ ਸਰਦਾਰ ਮਹਿੰਦਰ ਸਿੰਘ ਸਾਬਕਾ ਸਰਪੰਚ ਸਰਦਾਰ ਬੋਟਾ ਸਿੰਘ ਕਰਨੈਲ ਸਿੰਘ ਫੌਜੀ ਗੁਰਨਾਮ ਸਿੰਘ ਸਤਨਾਬ ਸਿੰਘ ਸਰਦਾਰ ਅਜੀਤ ਸਿੰਘ ਬਾਬਾ ਚੰਨਣ ਸਿੰਘ ਅਤੇ ਗੁਰਪ੍ਰੀਤ ਸਿੰਘ ਅਤੇ ਜਿਹੜੇ ਵੀ ਸਾਡੇ ਇਸ ਕਮੇਟੀ ਦੇ ਪ੍ਰਧਾਨ ਨੇ ਸੋਨੀ ਐ ਸੋਨੀ ਸਿੰਘ ਤੇ ਸਾਰਿਆਂ ਦਾ ਹੀ ਬੜਾ ਬੜਾ ਅਸੀਂ ਧੰਨਵਾਦ ਕਰਦੇ ਹਾਂ ਨੌਜਵਾਨ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਅਗਾਹਾਂ ਤੋਂ ਵੀ ਅਸੀਂ ਜਿਹੜਾ ਇਹ ਉਪਰਾਲਾ ਹੈ ਇਸੇ ਕੀ ਤਰ੍ਹਾਂ ਕਰਦੇ ਰਵਾਂਗੇ ਉਸੇ ਤਾਲਪੁਰੇ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਦਾ ਸਦਕਾ ਸੋ ਇਤਨਾ ਕੁਝ ਕਹਿੰਦੇ ਹੋਏ ਅਸੀਂ ਖਿਮਾ ਦੇ ਜੱਜ ਕਰਦੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ